ਜਿਹੜੀ ਅੱਜ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਆ, ਆਪਦੇ ਘਰ ਨੂੰ ਕਦੇ ਵੀ ਸੁਨਸਾਨ ਘਾਟ ਨਾ ਬਣਾਓ, ਆਪਦੇ ਘਰ ਨੂੰ ਇੱਕ ਸਵਰਗ ਬਣਾਓ ਜਿੱਥੇ ਤੁਹਾਡਾ ਪਰਿਵਾਰ, ਤੁਸੀਂ ਸਾਰੇ ਹੱਸਦੇ ਖੇਡਦੇ ਰਹਿਣਾ। ਆਪਣੀਆਂ ਛੋਟੀਆਂ-ਛੋਟੀਆਂ ਗਲਤੀਆਂ ਕਾਰਨ ਘਰਾਂ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਣ ਲੱਗ ਜਾਂਦਾ ਤੇ ਆਪਾਂ ਹਰ ਇੱਕ ਗੱਲ ਆਪਾਂ ਕਹਿੰਦੇ ਸਾਡੇ ਮਾੜੇ ਕਰਮ ਸੀ, ਸਾਡੇ ਪਿਛਲੇ ਕਰਮਾਂ ਦਾ ਭੋਗ ਰਹੇ ਹਾਂ ਤੇ ਪਿਛਲੇ ਕਰ ਜਨਮ ਦੇ ਵਿੱਚ ਅਸੀਂ ਕੋਈ ਪਾਪ ਕਰਿਆ ਹੋਣਾ। ਆਪਾਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਹਮੇਸ਼ਾ ਕਰ ਆਪਾਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਕਰਦੇ ਰਹੇ ਨੇ, ਪਰ ਕਦੇ ਵੀ ਆਪਾਂ ਇਹ ਨਹੀਂ ਸੋਚਿਆ ਕਿ ਆਪਾਂ ਕੀ ਗਲਤੀਆਂ ਕਰ ਰਹੇ ਹਾਂ, ਕਿਉਂ ਹੁੰਦਾ, ਕੀ ਕਾਰਨ ਹੁੰਦਾ। ਆਪਾਂ ਤੁਹਾਨੂੰ ਇੱਥੇ ਕੁਝ ਗਲਤੀਆਂ ਦੱਸਦੇ ਹਾਂ ਤੇ ਇੱਕ ਆਪਾਂ ਤੁਹਾਨੂੰ ਐਂਡ ਤੇ ਉਪਾਅ ਦੱਸਾਂਗੇ। ਜੇ ਤੁਸੀਂ ਉਹ ਚੀਜ਼ ਆਪਣੀ ਜੇਬ ਦੇ ਵਿੱਚ ਰੱਖਣੀ ਸ਼ੁਰੂ ਕਰ ਸ਼ੁਰੂ ਕਰਤੀ ਤਾਂ ਤੁਸੀਂ ਦੇਖੋ ਹਰ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲਣੀ ਸ਼ੁਰੂ ਹੋ ਜੂਗੀ, ਤੁਹਾਡੇ ਰੁਕੇ ਤੋਂ ਰੁਕੇ ਕੰਮ ਵੀ ਚੱਲ ਪੈਣਗੇ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ। ਉਹ ਵੀ ਤੁਸੀਂ ਕਦੇ ਵੀ ਆਪਾਂ ਰਿਸ਼ਤੇਦਾਰੀ 'ਚ ਭੈਣ ਭਾਈ ਦੇ ਘਰ ਚੱਲ ਜਾਂਦੇ ਹਾਂ, ਉੱਥੇ ਆ ਕੇ ਆਪਣੇ ਜੋੜੇ ਜੁੱਤੀਆਂ ਹਨਾ ਟੁੱਟ ਜਾਂਦੀਆਂ ਤੇ ਉਹ ਰਿਸ਼ਤੇਦਾਰ ਵੇਖੋ, ਜੋ ਕੋਈ ਭੈਣ ਜੋ ਆਪਣਾ ਭੈਣ ਭਾਈ ਰਿਸ਼ਤੇਦਾਰ ਆ ਹਨਾ, ਉਹਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਉਹ ਆਪਾਂ ਨੂੰ ਵੀ ਆਮ ਆਪਣਾ ਆਪਦਾ ਸਮਝ ਕੇ ਕਹਿੰਦਾ ਤੂੰ ਚੱਲ ਮੇਰੀਆਂ ਚੱਪਲਾਂ ਲੈ ਜਾ, ਤੂੰ ਨੰਗੇ ਪੈਰੀ ਕਿੱਥੇ ਜਾਵੇਂਗਾ, ਤੂੰ ਮੇਰੇ ਲੈ ਜਾ। ਆਪਾਂ ਵੀ ਕਹਿ ਦਿੰਦੇ ਚੱਲ ਹਾਂ ਵੀ ਮੈਂ ਨੰਗੇ ਪੈਰੀ ਕਿੱਥੇ ਹੋਊ, ਚੱਲ ਮੈਂ ਚੱਪਲਾਂ ਲੈ ਜਾਣਾ, ਫਿਰ ਮੈਂ ਵਾਪਸ ਕਰ ਦੂੰਗਾ। ਉਹ ਚੱਪਲਾਂ ਆਪਾਂ ਆਪਦੇ ਘਰੇ ਲੈ ਆਉਂਦੇ ਹਾਂ, ਮੁੜ ਕੇ ਆਪਾਂ ਵਾਪਸ ਇੱਕ ਜਾਂ ਦੋ ਦਿਨਾਂ ਬਾਅਦ ਕਰਦੇ ਨਹੀਂ ਜਾਂ ਆਪਣਾ ਟਾਈਮ ਨਹੀਂ ਲੱਗਦਾ। ਤੇ ਫਿਰ ਕੀ ਹੁੰਦਾ ਨਾ ਕਿ ਜਿਹੜੀ ਉਹਦੇ ਘਰ ਦੇ ਵਿੱਚ ਗਰੀਬੀ ਹੈ ਚੱਲਦਾ ਜਾਂ ਕੋਈ ਮਾੜਾ ਸਮਾਂ ਸੀ ਉਸ ਦੇ ਉੱਤੇ ਆਇਆ, ਉਹਨੇ ਸਟਰਗਲ ਕਰ ਰਹੀ ਕਰ ਰਿਹਾ, ਉਹ ਸਾਰਾ ਸਮਾਂ ਤੁਹਾਡੇ ਤੇ ਆਊਗਾ ਹੀ ਆਊਗਾ। ਇਹ ਹੰਡਰਡ ਪਰਸੈਂਟ ਸਹੀ ਹੈ ਜੀ, ਇਹ ਕੋਈ ਝੂਠ ਨਹੀਂ, ਲਾਲ ਕਿਤਾਬ ਦੇ ਵਿੱਚ ਇਹ ਲਿਖੀਆਂ ਹੋਈਆਂ ਗੱਲਾਂ, ਠੀਕ ਹੈ ਨਾ ਜੀ। ਉੱਥੇ ਤੁਸੀਂ ਕੀ ਕਰਨਾ, ਇਹ ਤੁਹਾਡੇ ਘਰ ਦੇ ਵਿੱਚ ਉਹ ਉਹਦੀ ਨਕਾਰਾਤਮਕ ਊਰਜਾ, ਉਹਦਾ ਮਾੜਾ ਸਮਾਂ ਤੁਹਾਡੇ ਘਰ ਦੇ ਵਿੱਚ ਆਊਗਾ, ਤੁਹਾਡੇ ਤੇ ਵੀ ਉਹ ਦਿਨ ਆਉਣਗੇ। ਦੂਜੀ ਗੱਲ ਜੀ, ਜਦੋਂ ਵੀ ਕੋਈ ਆਪਾਂ ਬਾਹਰ ਅੰਦਰ ਜਾਂਦੇ, ਵੈਸੇ ਤਾਂ ਆਪਾਂ ਨੂੰ ਛਤਰੀ ਲੈ ਕੇ ਜਾਣੀ ਚਾਹੀਦੀ ਹੈ ਮੌਸਮ ਖਰਾਬ ਹੋਵੇ। ਕਈ ਵਾਰ ਆਪਾਂ ਕੀ ਕਰਦੇ, ਛਤਰੀ ਨਹੀਂ ਲੈ ਕੇ ਜਾਂਦੇ, ਆਪਾਂ ਚਲੇ ਜਾਂਦੇ ਹਾਂ, ਉੱਥੇ ਜ਼ਿਆਦਾ ਮੀਂਹ ਆ ਜਾਂਦਾ ਤਾਂ ਆਪਾਂ ਨੂੰ ਕਹਿਣਗੇ ਤੁਸੀਂ ਸਾਡੀ ਸਾਡੀ ਵੀ ਛਤਰੀ ਲੈ ਜਾਓ ਹਨਾ। ਆਪਾਂ ਛਤਰੀ ਲੈ ਆਉਂਦੇ ਹਾਂ, ਆਪਾਂ ਨੇ ਆਪਾਂ ਵਾਪਸ ਕਰ ਦਿਆਂਗੇ, ਇੱਕ ਦਿਨ ਦੋ ਦਿਨ ਘਰੇ ਰਹਿ ਜਾਂਦੇ, ਉਸ ਤੋਂ ਬਾਅਦ ਚਾਹੇ ਆਪਾਂ ਵਾਪਸ ਕਰ ਵੀ ਦਿੰਦੇ ਹਾਂ, ਪਰ ਜਿੰਨੀ ਵੀ ਉਹਦੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਹੋਵੇ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰ ਜੂ ਸਿਰਫ ਛਤਰੀ ਨਾਲ। ਕਿਉਂਕਿ ਜਦੋਂ ਵੀ ਆਪਾਂ ਆਪਾਂ ਦਾਨ ਕਰਦੇ ਆ ਨਾ, ਜਦੋਂ ਕਿਸੇ ਆਦਮੀ ਦੀ ਮੌਤ ਹੁੰਦੀ ਹੈ, ਮਿੱਤਰ ਆਪਣੇ ਘਰ ਦੇ ਵਿੱਚ ਕਿਸੇ ਜੀਅ ਦੀ ਹਨਾ ਕਾਲ ਚਲਾਣਾ ਕੋਈ ਕਰ ਜਾਂਦਾ ਬਜ਼ੁਰਗ, ਆਪਾਂ ਉਹਦੇ ਪਿੱਛੇ ਦਾਨ ਕਰਦੇ ਆ, ਉਹਦੇ ਵਿੱਚ ਛਤਰੀ, ਚੱਪਲਾਂ, ਕੱਪੜੇ, ਜੋ ਵੀ ਚੀਜ਼ਾਂ ਹੁੰਦੀਆਂ ਨਾ, ਉਹ ਸਾਰੀਆਂ ਨਕਾਰਾਤਮਕ ਦੀਆਂ ਭਰੀਆਂ ਹੁੰਦੀਆਂ, ਨਕਾਰਾਤਮਕ ਊਰਜਾ ਦੀਆਂ ਉਹ ਚੀਜ਼ਾਂ ਭਰੀਆਂ ਹੁੰਦੀਆਂ। ਇਹਦੇ ਲਈ ਕਦੇ ਵੀ ਕਿਸੇ ਦੇ ਘਰੋਂ ਛਤਰੀ ਨਾ ਲੈ ਕੇ ਆਓ, ਠੀਕ ਹੈ ਨਾ ਜੀ। ਤੀਜੀ ਗੱਲ ਆਪਾਂ ਤੁਹਾਨੂੰ ਦੱਸਦੇ ਹਾਂ, ਕਈ ਵਾਰ ਕੀ ਹੁੰਦਾ, ਮੇਰੀਆਂ ਭੈਣਾਂ ਬਹੁਤ ਸਾਰੀਆਂ ਆ, ਕਈ ਮੇਰੀਆਂ ਭੈਣਾਂ ਤੇ ਇੰਨਾ ਆਲਸ ਹੁੰਦਾ ਵੀ ਇੰਨੀਆਂ ਆਲਸੀ ਹੁੰਦੀਆਂ ਵੀ ਕੰਮ ਥੋੜਾ ਜਿਹਾ ਵੀ ਸਾਫ਼ ਸਫਾਈ ਘੱਟ ਕਰਕੇ ਖੁਸ਼ ਆ। ਜਿੱਥੇ ਆਪਾਂ ਸਾਫ਼ ਸਫਾਈ ਨਹੀਂ ਕਰਦੇ ਉੱਥੇ ਘਰ ਦੇ ਵਿੱਚ ਦਰਿੱਦਰਤਾ ਆਉਂਦੀ ਆਉਂਦੀ ਹੈ। ਉਹ ਘਰ ਨੂੰ ਆਪਾਂ ਇੱਕ ਦਿਨ ਸੁਨਸਾਨ ਘਾਟ ਦਾ ਰੂਪ ਦੇ ਹੀ ਦਿੰਦੇ ਹਾਂ। ਕੋਈ ਪਤੀ ਦੀ ਤਰੱਕੀ ਰੁਕ ਜਾਂਦੀ ਹੈ, ਬੱਚਿਆਂ ਦੀ ਕਾਮਯਾਬੀ ਖਤਮ ਹੋ ਜਾਂਦੀ, ਘਰ ਦੇ ਵਿੱਚ ਕਲਾ ਕਲੇਸ਼, ਬਿਮਾਰੀਆਂ ਦਾ ਵਾਸ ਹੋ ਜਾਂਦਾ।
ਜਿੱਥੇ ਸਫਾਈ ਨਹੀਂ। ਇਹ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਦੋ ਵਾਰੀ ਇਸ ਟੌਪਿਕ ਦੇ ਉੱਤੇ ਵੀਡੀਓ ਪਾਈ। ਜਦੋਂ ਵੀ ਤੁਸੀਂ ਫਰਿੱਜ ਨੂੰ ਰੋਜ਼-ਰੋਜ਼ ਸਫਾਈ ਕਰੋ ਤਾਂ ਬਹੁਤ ਵਧੀਆ ਗੱਲ ਹੈ। ਤੀਜੇ ਚੌਥੇ ਦਿਨ ਤੁਸੀਂ ਫਰਿੱਜ ਦੀ ਸਫਾਈ ਜ਼ਰੂਰ ਕਰੋ। ਫਰਿੱਜ ਦੇ ਵਿੱਚ ਕਦੇ ਵੀ ਉੱਲੀ ਲੱਗੀ ਹੋਈ ਚੀਜ਼ ਫਰਿੱਜ ਦੇ ਵਿੱਚ ਨਹੀਂ ਹੋਣੀ ਚਾਹੀਦੀ, ਨਾ ਰਸੋਈ 'ਚ ਹੋਣੀ ਚਾਹੀਦੀ। ਕਈ ਵਾਰ ਕੋਈ ਚੀਜ਼ ਨੂੰ ਉੱਲੀ ਲੱਗ ਜਾਂਦੀ, ਖਰਾਬ ਹੋ ਜਾਂਦੀ, ਕੋਈ ਅਚਾਰ, ਕੋਈ ਚਟਨੀ, ਉਹਨੂੰ ਜਿੰਨੀ ਜਲਦੀ ਹੋ ਸਕਦਾ ਦਵਾ ਦਵ ਘਰ ਤੋਂ ਬਾਹਰ ਕੱਢੋ। ਘਰ ਦੇ ਵਿੱਚ ਉਹਨੂੰ ਕਦੇ ਵੀ ਨਾ ਰੱਖੋ। ਜੇ ਰੱਖੋਗੇ, ਤੁਹਾਡੇ ਘਰ ਦੇ ਵਿੱਚ ਲੜਾਈ ਝਗੜੇ, ਕਲੇਸ਼, ਗਰੀਬੀ, ਮਨ ਮੁਟਾਵ, ਪੈਸੇ ਦਾ ਇੰਨਾ ਲਾਸ, ਪੈਸਾ ਤੁਹਾਡਾ ਹਮੇਸ਼ਾ ਹੀ ਮਾੜੇ ਸਮੇਂ ਲੱਗਣਾ ਸ਼ੁਰੂ। ਰਸੋਈ ਅੰਨਪੂਰਨਾ ਮਾਂ ਦਾ ਵਾਸ ਹੁੰਦਾ ਆਪਣੀ ਰਸੋਈ ਦੇ ਵਿੱਚ। ਜੇ ਰਸੋਈ ਦੇ ਵਿੱਚ ਸਾਫ਼ ਸਫਾਈ ਹੈ ਤਾਂ ਘਰ ਦੇ ਵਿੱਚ ਅੰਨ ਦੇ ਭੰਡਾਰ ਲੱਗੇ ਰਹਿੰਦੇ ਆ, ਤੇ ਜੇ ਰਸੋਈ 'ਚ ਸਾਫ਼ ਸਫਾਈ ਨਹੀਂ ਤਾਂ ਫਿਰ ਤੁਸੀਂ ਦੇਖ ਲਓ, ਜਦੋਂ ਮਾਤਾ ਹੀ ਨਾਰਾਜ਼ ਆ ਤਾਂ ਫਿਰ ਆਪਾਂ ਕਿੱਥੇ ਸੁੱਖ ਭਾਲ ਲਾਂਗੇ, ਹਨਾ? ਇਹਦੇ ਲਈ ਰਸੋਈ ਦੇ ਵਿੱਚ ਚੰਗੀ ਤਰ੍ਹਾਂ ਪੂਰੀ ਸਾਫ਼ ਸਫਾਈ ਆਪਾਂ ਨੂੰ ਰੱਖਣੀ ਚਾਹੀਦੀ। ਜੇ ਆਪਾਂ ਨਹੀਂ ਰੱਖਦੇ, ਜਿੰਨੀ ਵੀ ਆਪਾਂ ਕਮਾਈ ਕਰਦੇ ਹਾਂ, ਜੋ ਵੀ ਦਿਨ ਰਾਤ ਆਪਾਂ ਮਿਹਨਤ ਕਰਕੇ ਕਮਾਉਂਦੇ ਹਾਂ, ਸਾਰਾ ਪੈਸਾ ਆਪਣਾ ਡਾਕਟਰਾਂ ਰਾਹੀਂ, ਦਵਾਈਆਂ ਰਾਹੀਂ ਲੱਗਦਾ। ਬਚਤ ਕੁਛ ਨਹੀਂ ਹੁੰਦੀ। ਪੈਸਾ ਆਉਂਦਾ ਪਿੱਛੋਂ ਪਹਿਲਾਂ ਚਲਾ ਜਾਂਦਾ। ਫਿਰ ਆਪਾਂ ਕਹਿੰਦੇ ਆਪਣੇ ਕਰਮ ਮਾੜੇ ਸੀ, ਜਾਂ ਕੋਈ ਇਸ ਤਰ੍ਹਾਂ ਹੋ ਗਿਆ, ਜਾਂ ਕੋਈ ਮੈਨੂੰ ਪਿਛਲੇ ਜਨਮ ਦਾ ਕੋਈ ਪਾਪ ਲੱਗਿਆ। ਇਹ ਕੁਛ ਨਹੀਂ ਹੁੰਦਾ, ਇਹ ਸਿਰਫ ਐਸੇ ਜਨਮ ਦੇ ਵਿੱਚ ਹੀ ਕੀਤੀਆਂ ਹੋਈਆਂ ਛੋਟੀਆਂ ਛੋਟੀਆਂ ਗਲਤੀਆਂ ਹੁੰਦੀਆਂ। ਬਹੁਤ ਦੇਰ ਤੱਕ ਰਸੋਈ ਦੇ ਵਿੱਚ ਜੂਠੇ ਭਾਂਡੇ ਰੱਖਣੇ। ਵੈਸੇ ਤਾਂ ਵੇਖੋ, ਅੱਗੇ ਤਾਂ ਰਸੋਈ ਦੇ ਵਿੱਚ ਜੂਠਾ ਭਾਂਡਾ ਲੈ ਕੇ ਨਹੀਂ ਜਾਂਦੇ ਸੀਗੇ, ਇੰਨਾ ਵੀ ਰਸੋਈ ਨੂੰ ਪਵਿੱਤਰ ਜਗ੍ਹਾ ਮੰਨਦੇ ਸੀ। ਜੂਠੇ ਭਾਂਡੇ ਚੌਕੇ ਦੇ ਉੱਤੇ ਔਰਤਾਂ ਰੱਖਦੀਆਂ ਸੀ ਤੇ ਉੱਥੇ ਸਫਾਈ ਕਰ ਦਿੰਦੀਆਂ ਸੀ, ਹਨਾ। ਚੌਕੇ ਦੇ ਉੱਤੇ ਵੀ ਆਪਾਂ ਘੱਟ ਚੜ੍ਹਦਾ ਸੀ ਭਾਂਡਾ, ਉਰੇ ਹੀ ਰਹਿ ਜਾਂਦਾ ਸੀ, ਫਿਰ ਆਪਾਂ ਸਾਫ਼ ਸਫਾਈ ਕਰਕੇ ਫੇਰ ਲੈ ਕੇ ਆਉਂਦੇ ਸੀ। ਪਰ ਜਿਹੜਾ ਅੱਜ ਦਾ ਸਮਾਂ, ਅੱਜ ਆਪਾਂ ਰਸੋਈਆਂ ਦੇ ਵਿੱਚ ਹੀ ਭਾਂਡੇ ਧੋਣ ਲੱਗ ਗਏ, ਉੱਥੇ ਆਪਾਂ ਸਿੰਕ ਬਣਾ ਲਏ, ਉੱਥੇ ਭਾਂਡੇ ਆਪਾਂ ਸਾਫ਼ ਕਰਦੇ ਹਾਂ। ਇਹਦੇ ਲਈ ਜਦੋਂ ਵੀ ਭਾਂਡੇ ਰਸੋਈ ਦੇ ਵਿੱਚ ਜੂਠੇ ਇਕੱਠੇ ਹੋ ਜਾਣ, ਉਹਨਾਂ ਨੂੰ ਜਿੰਨੀ ਛੇਤੀ ਹੋ ਸਕਦਾ ਉਨੀ ਛੇਤੀ ਸਾਫ਼ ਕਰੋ। ਕਦੇ ਵੀ ਜ਼ਿਆਦਾ ਦੇਰ ਜੂਠਾ ਭਾਂਡਾ ਨਾ ਰੱਖੋ। ਕਦੇ ਵੀ ਰਸੋਈ ਦੇ ਵਿੱਚ ਜਾ ਕੂੜੇਦਾਰ ਡਸਟਬਿਨ ਨਾ ਰੱਖੋ। ਕੀ ਹੁੰਦਾ, ਆਪਾਂ ਰਸੋਈ ਦਾ ਕੂੜਾ ਕਰਕਟ, ਦਾਲ ਸਬਜ਼ੀ ਕਿਹੜੀ ਸਬਜ਼ੀ ਉਹ ਪਾ ਕੇ ਨਾ ਸਾਰਾ ਕੁਝ ਉੱਥੇ ਜਮ੍ਹਾਂ ਕਰੀ ਜਾਂਦੇ। ਨਹੀਂ, ਉਹਨੂੰ ਰਸੋਈ ਤੋਂ ਬਾਹਰ ਰੱਖੋ। ਜਿੰਨੀ ਛੇਤੀ ਹੁੰਦਾ ਉਹਨੂੰ ਸਿੱਟੋ। ਜ਼ਿਆਦਾ ਸਮਾਂ ਕੂੜਾ ਕਚਰਾ ਵੀ ਉੱਥੇ ਜਮ੍ਹਾਂ ਕਰਕੇ ਰਸੋਈ ਦੇ ਕੋਲੇ ਨਾ ਰੱਖੋ। ਇੱਕ ਗਲਤੀ ਹੁੰਦੀ ਹੈ ਆਪਣੀ ਸਭ ਤੋਂ ਵੱਡੀ, ਘਰ ਦੇ ਵਿੱਚ ਜਿਹੜੀਆਂ ਪਈਆਂ ਹੋਈਆਂ ਦਵਾਈਆਂ, ਆਪਾਂ ਉਹਨਾਂ ਨੂੰ ਸਿੱਟਦੇ ਨਹੀਂ, ਆਪਾਂ ਉਹਨਾਂ ਨੂੰ ਸਾਂਭੀ ਜਾਂਦੇ, ਚਾਹੇ ਉਹ ਐਕਸਪਾਇਰ ਹੋ ਜਾਣਗੀਆਂ, ਚਾਹੇ ਪੁਰਾਣੀਆਂ, ਚਾਹੇ ਨਹੀਂ ਲੈਂਦੇ, ਉਹਨਾਂ ਨੂੰ ਕੀ ਕਰਦੇ ਆਪਾਂ ਸਾਂਭੀ ਜਾਂਦੇ। ਕਦੇ ਵੀ ਭੁੱਲ ਕੇ ਫਰਿੱਜ ਦੇ ਉੱਤੇ ਦਵਾਈ ਤੁਸੀਂ ਨਾ ਰੱਖੋ, ਚਾਹੇ ਤੁਸੀਂ ਲੈਂਦੇ ਹੋ, ਚਾਹੇ ਤੁਹਾਡੀ ਐਕਸਪਾਇਰ ਹੈ। ਰਸੋਈ ਦੇ ਵਿੱਚ ਦਵਾਈ ਨਾ ਰੱਖੋ। ਜਿੰਨੀ ਛੇਤੀ ਹੁੰਦਾ ਤੁਹਾਡੀਆਂ ਐਕਸਪਾਇਰ ਹੋਈਆਂ ਦਵਾਈਆਂ, ਜਿਨ੍ਹਾਂ ਦੀ ਤੁਹਾਡੀ ਵਰਤੋਂ ਨਹੀਂ ਕਰਦੇ, ਉਹਨਾਂ ਨੂੰ ਘਰ ਤੋਂ ਬਾਹਰ ਕੱਢੋ।
ਮੈਂ ਤੁਹਾਨੂੰ ਦਵਾਈ ਦੇ ਉੱਤੇ ਕਿੰਨਾ ਵਧੀਆ ਉਪਾਅ ਦੱਸਿਆ। ਜੇ ਤੁਹਾਡੇ ਘਰ ਵਿੱਚ ਬਿਮਾਰੀਆਂ ਨਹੀਂ ਖਤਮ ਹੁੰਦੀਆਂ, ਦਵਾਈਆਂ ਚੱਲਦੀਆਂ ਰਹਿੰਦੀਆਂ, ਉਹਦੀ ਲੈ ਆਏ, ਇੱਕ ਦੀ ਖਤਮ ਹੋ ਗਈ ਦੂਜੀ ਲੈ ਆ ਨਾ, ਆਪਾਂ ਦਵਾਈਆਂ ਲੈ ਕੇ ਆਉਂਦੇ ਹਾਂ। ਤੇ ਉੱਥੇ ਤੁਸੀਂ ਕੀ ਕਰਨਾ ਜੀ, ਤੁਸੀਂ ਜਿਹੜੀਆਂ ਤੁਹਾਡੀਆਂ ਐਕਸਪਾਇਰ ਹੋਈਆਂ ਦਵਾਈਆਂ ਉਹਨਾਂ ਨੂੰ ਪੱਤਿਆਂ ਦੇ ਵਿੱਚੋਂ ਕੱਢ ਲੈਣਾ, ਪੰਨਿਆਂ ਦੇ ਵਿੱਚੋਂ ਅਲੱਗ ਕਰ ਲੈਣਾ, ਗੋਲੀਆਂ ਹੋਣ, ਕੈਪਸੂਲ ਹੋਣ, ਹੱਥ ਤੇ ਰੱਖ ਲੈਣਾ। ਬੁੱਧਵਾਰ ਵਾਲੇ ਦਿਨ ਐਂਟੀ ਕਲੌਕਵਾਈਜ਼ ਆਪਦੇ ਸਿਰ ਦੇ ਉੱਤੇ ਘੁਮਾ ਕੇ ਲੈਟਰਿਨ 'ਚ ਸਿੱਟ ਦੇਣਾ, ਟੋਇਲਟ ਦੇ ਵਿੱਚ ਸਿੱਟ ਦੇਣਾ, ਪਾਣੀ ਵਹਾ ਦੇਣਾ। ਤੁਸੀਂ ਦੇਖੋ, ਨਾਲੇ ਤਾਂ ਤੁਹਾਡੀਆਂ ਜਿਹੜੀਆਂ ਵੇਸਟ ਪਈਆਂ ਦਵਾਈਆਂ ਉਹ ਚਲੀਆਂ ਜਾਣਗੀਆਂ, ਘਰ ਦੀ ਸਫਾਈ ਹੋਊਗੀ। ਦੂਜਾ, ਜਿਹੜੀ ਤੁਹਾਨੂੰ ਬਿਮਾਰੀ ਹੈ ਕੋਈ ਨਹੀਂ ਤਾਂ ਤੁਸੀਂ ਬਿਮਾਰ ਰਹਿੰਦੇ ਹੋ, ਉਹ ਤੁਹਾਡੀ ਬਿਮਾਰੀ ਖਤਮ ਹੋਊਗੀ, ਇੱਕ ਉਪਾਅ ਹੋ ਜਾਂਦਾ। ਤੇ ਇਹਦੇ ਲਈ ਜੀ ਜੇ ਬਾਕੀ ਉਹ ਜਿਹੜੀਆਂ ਦਵਾਈਆਂ ਆਪਾਂ ਸਿੱਟਦੇ ਹਾਂ, ਉਹਨਾਂ ਨੂੰ ਬਹੁਤ ਸਾਰੇ ਦੇਖੋ ਐਂਟੀਬਾਇਓਟਿਕ ਵੀ ਹੁੰਦੀਆਂ ਉਹਦੇ ਵਿੱਚ, ਕੁਛ ਹੋਰ ਜਿੰਨੇ ਵੀ ਕੀਟਾਣੂ ਹੁੰਦੇ ਆ ਉਹਦੇ 'ਚ ਉਹ ਖਤਮ ਹੁੰਦੇ ਆ, ਉਹ ਮਰਦੇ ਆ। ਇਹਦੇ ਲਈ ਕਈ ਫਾਇਦੇ ਹੋ ਜਾਂਦੇ ਆ ਇਸ ਨਾਲ। ਨਾਲੇ ਘਰ 'ਚ ਦਵਾਈਆਂ ਚਲੀਆਂ ਜਾਂਦੀਆਂ, ਨਾਲੇ ਆਪਣਾ ਇੱਕ ਉਪਾਅ ਹੋ ਜਾਂਦਾ ਜਿਹਦੇ ਨਾਲ ਆਪਣਾ ਰੋਗ ਖਤਮ ਹੋ ਜਾਂਦਾ, ਨਾਲੇ ਆਪਣੀ ਟੋਇਲਟ ਦੇ ਵਿੱਚ ਬਹੁਤ ਸਾਰੇ ਕੀਟਾਣੂ ਹੁੰਦੇ ਆ ਜਿਹੜੇ ਉਹ ਖਤਮ ਹੋ ਜਾਂਦੇ ਆ। ਇਹ ਤੁਸੀਂ ਕਰਿਆ ਕਰੋ, ਉਹਨਾਂ ਨੂੰ ਘਰ ਵਿੱਚ ਜਮ੍ਹਾਂ ਨਾ ਕਰਿਆ ਕਰੋ। ਘਰ ਦੇ ਵਿੱਚ ਕੋਈ ਵੀ ਚੀਜ਼ ਹੈ ਜਿਹੜੀ ਤੁਹਾਡੀ ਵਰਤੋਂ ਦੇ ਵਿੱਚ ਹੈ ਨਹੀਂ, ਉਹਨੂੰ ਜਿੰਨੀ ਛੇਤੀ ਹੈ ਘਰੋਂ ਕੱਢੋ। ਜਿੰਨਾ ਉਹਨੂੰ ਘਰ ਦੇ ਵਿੱਚ ਰੱਖਦੇ ਹੋ ਓਨਾ ਹੀ ਤੁਹਾਡਾ ਉਹ ਨੁਕਸਾਨ ਕਰਦੀ ਹੈ, ਤੁਹਾਡਾ ਫਾਇਦਾ ਨਹੀਂ, ਤੁਹਾਡਾ ਨੁਕਸਾਨ ਕਰੀ ਹੈ। ਹਰੇਕ ਕੰਮ 'ਚ ਲੋਸ ਹੁੰਦਾ, ਘਾਟਾ ਪੈਂਦਾ, ਕੰਮ ਕਾਰੋਬਾਰ ਚੱਲਦਾ ਚੱਲਦਾ ਕਾਰੋਬਾਰ ਰੁਕ ਜਾਂਦਾ ਹੈਗਾ, ਅਚਾਨਕ ਬਿਮਾਰੀ ਆ ਜਾਂਦੀ ਹੈ, ਇਸ ਅਚਾਨਕ ਘਰ ਦੇ ਵਿੱਚ ਬਿਨਾਂ ਗੱਲ ਤੋਂ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਆ। ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਧਾ ਹੁੰਦੀਆਂ ਨਾ, ਉਹ ਇਹਨਾਂ ਚੀਜ਼ਾਂ ਕਾਰਨ ਹੁੰਦੀਆਂ, ਹੋਰ ਕੋਈ ਕਾਰਨ ਨਹੀਂ। ਇੱਥੇ ਆਪਾਂ ਤੁਹਾਨੂੰ ਇੱਕ ਦੱਸਦੇ ਹਾਂ ਉਪਾਅ ਵੀ ਤੁਸੀਂ ਇਹ ਚੀਜ਼ ਜਿਹੜੀ ਜੇਬ ਦੇ ਵਿੱਚ ਜ਼ਰੂਰ ਪਾ ਕੇ ਰੱਖਿਆ ਕਰੋ ਤੇ ਤੁਹਾਡੇ ਬਹੁਤ ਸਾਰੇ ਕੰਮ ਬਣ ਲੱਗਣਗੇ। ਤੁਸੀਂ ਚਾਂਦੀ ਦਾ ਚੌਰਸ ਟੁਕੜਾ ਲੈਣਾ ਹੈ, ਕਿੰਨੇ ਵੀ ਗ੍ਰਾਮ ਦਾ, ਕਿੰਨੇ ਵੀ ਰੱਤੀ ਦਾ, ਜਿੰਨੀ ਕੁ ਤੁਹਾਡੀ ਇੱਛਾ ਹੈ, ਸੌ ਦਾ ਵੀ ਖਰੀਦ ਸਕਦੇ ਹੋ, ਚਾਰ ਸੌ ਦਾ ਵੀ ਖਰੀਦ ਸਕਦੇ ਹੋ, ਜਿੰਨੀ ਕੁ ਤੁਹਾਡੇ 'ਚ ਪਹੁੰਚ ਓਨਾ ਚੌਰਸ ਟੁਕੜਾ ਲੈ ਕੇ ਨਾ ਉਹਨੂੰ ਪਰਸ ਦੇ ਵਿੱਚ ਰੱਖਣਾ ਸ਼ੁਰੂ ਕਰ ਦਿਓ। ਤੁਸੀਂ ਦੇਖੋ ਤੁਹਾਡਾ ਪੈਸਾ ਚੁੰਬਕ ਦੀ ਤਰ੍ਹਾਂ ਖਿੱਚਣ ਲੱਗ, ਤੁਹਾਡਾ ਪਰਸ ਕਦੇ ਵੀ ਖਾਲੀ ਨਹੀਂ ਹੋਊਗਾ। ਜੋ ਵੀ ਪੈਸਾ ਪਰਸ ਦੇ ਵਿੱਚ ਪਾਓਗੇ ਉਹ ਹਮੇਸ਼ਾ ਚੰਗੇ ਥਾਂ ਲੱਗੂਗਾ, ਮਾੜੇ ਥਾਂ ਨਹੀਂ ਲੱਗੂਗਾ। ਜੋ ਵੀ ਤੁਸੀਂ ਆਪਣੀ ਕਮਾਈ ਕਰਕੇ ਲਿਆਏ, ਤੁਹਾਡੀ ਆਮਦਨੀ ਆ, ਬਟੂਏ ਦੇ ਵਿੱਚ ਤੁਸੀਂ ਪਾ ਲਈ, ਤੇ ਤੁਸੀਂ ਉਹ ਕਮਾਈ ਤੁਹਾਡੀ ਚੰਗੇ ਥਾਂ, ਨੇਕ ਥਾਵਾਂ ਤੇ ਲੱਗੂ, ਮਾੜੇ ਥਾਂ ਨਹੀਂ ਲੱਗਦੀ। ਬਿਮਾਰੀਆਂ ਡਾਕਟਰਾਂ ਤੇ ਕਦੇ ਨਹੀਂ ਲੱਗਦੀ, ਉਹ ਤੁਹਾਡੇ ਘਰ ਦੇ ਨੇਕ ਕੰਮਾਂ ਤੇ ਲੱਗੂਗੀ। ਇਹਦੇ ਲਈ ਹਮੇਸ਼ਾ ਆਪਦੇ ਪਰਸ ਦੇ ਵਿੱਚ ਇੱਕ ਚਾਂਦੀ ਦਾ ਚਕੋਰ ਟੁਕੜਾ ਜ਼ਰੂਰ ਰੱਖੋ। ਛੋਟਾ ਲਿਆਓ, ਵੱਡਾ ਲਿਆਓ, ਕਿੱਡੇ ਲਿਆਓ, ਕਿਸੇ ਦਿਨ ਲੈ ਆਇਓ। ਲਿਆ ਕੇ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਕੱਚੀ ਲੱਸੀ ਨਾਲ ਧੋ ਕੇ ਸੁਬਾਹ ਅੰਮ੍ਰਿਤ ਵੇਲੇ ਤੇ ਮਾਤਾ ਲਕਸ਼ਮੀ ਦੇ ਅੱਗੇ ਅਰਦਾਸ ਬੇਨਤੀਆਂ ਕਰਕੇ ਤੁਸੀਂ ਇਹਨੂੰ ਵਿੱਚ ਰੱਖ ਸਕਦੇ। ਜੋ ਵੀ ਤੁਸੀਂ ਕੁੱਲ ਨੂੰ, ਜੋ ਵੀ ਤੁਸੀਂ ਕੁੱਲ ਦੇਵੀ ਦੇਵਤਿਆਂ ਨੂੰ ਮੰਨਦੇ ਹੋ, ਕੁੱਲ ਪਿੱਤਰਾਂ ਨੂੰ ਮੰਨਦੇ ਹੋ ਆਪਦੇ ਨੂੰ, ਉਹਨਾਂ ਅੱਗੇ ਅਰਦਾਸ ਬੇਨਤੀਆਂ ਕਰਕੇ ਤੁਸੀਂ ਰੱਖ ਸਕਦੇ ਹੋ।
ਤੇ ਤੁਸੀਂ ਦੇਖਿਓ, ਤੁਹਾਨੂੰ ਮਹੀਨੇ ਵੀਹ ਦਿਨਾਂ ਦੇ ਵਿੱਚ ਬਹੁਤ ਸਾਰਾ ਫਰਕ ਪੈਣਾ ਸ਼ੁਰੂ ਹੋ ਜਾਊਗਾ। ਇਹ ਸੀ ਆਪਣਾ ਅੱਜ ਮਹਾਪਾ ਤੇ ਇਹ ਸੀ ਅੱਜ ਦੀ ਆਪਣੀ ਵੀਡੀਓ, ਕੁਝ ਕੁ ਗੱਲਾਂ ਜੋ ਘਰ 'ਚ ਗਰੀਬੀ ਲਿਆਉਂਦੀਆਂ, ਘਰ ਨੂੰ ਸੁਨਸਾਨ ਘਾਟ ਬਣਾ ਦਿੰਦੀਆਂ, ਪਤੀ ਦੀ ਤਰੱਕੀ ਖਤਮ ਕਰ ਦਿੰਦੀਆਂ, ਬੱਚਿਆਂ ਦੀ ਪੜ੍ਹਾਈ ਤੱਕ ਵੀ ਉਹ ਖਤਮ ਕਰ ਦਿੰਦੀਆਂ। ਇਹੋ ਜਿਹੀਆਂ ਆਪਣੀਆਂ ਗਲਤੀਆਂ ਨੌਕਰੀਆਂ ਨਾਕਰੀਆਂ ਤਾਂ ਬਹੁਤ ਦੂਰ ਦੀ ਗੱਲ, ਕਦੇ ਕਦੇ ਤਾਂ ਘਰ ਦੇ ਵਿੱਚ ਸਦਾ ਲਈ ਇੱਕ ਮਰੀਜ਼ ਨੂੰ ਮਰੀਜ਼ ਬਣਾ ਦਿੰਦੀਆਂ, ਜੋ ਹਮੇਸ਼ਾ ਮੰਜੇ ਤੇ ਪੈ ਜਾਂਦਾ। ਇਹਦੇ ਲਈ ਇਹੋ ਜਿਹੀਆਂ ਗਲਤੀਆਂ ਨਾ ਕਰੋ। ਤੇ ਇਹ ਸੀ ਅੱਜ ਦੀ ਵੀਡੀਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਿਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।